ਅਤੇ ਜ਼ਹਿਰ ਪੀ ਰਹੇ ਨੇ। ਸਾਡੇ ਨੌਜਵਾਨੀ ਨੂੰ ਨਸ਼ਿਆਂ 'ਚ ਪਾਇਆ ਗਿਆ ਤੇ ਜਿਹੜਾ ਨੂੰ ਘੱਟੋ ਘੱਟ ਇੰਨਾ ਕੁ ਤਾਂ ਆਪਣੀ ਸਿਹਤ ਲਈ ਜੇ ਘੱਟੋ ਘੱਟ ਉਹ ਬੰਦਿਆਂ ਕੋਲੋਂ ਅਸੀਂ ਪੰਜਾਬੀ ਬੰਦੇ ਆਪਣੇ ਕੰਮ ਕਾਰ ਕਰਨ ਤੇ ਉਹਨਾਂ ਯੂਪੀ ਬਿਹਾਰ ਦੇ ਭਈਏ ਰੇਹੜੀਆਂ ਲਾਉਂਦੇ ਨੇ। ਸੋ ਅਸੀਂ ਆ ਕੇ ਸਾਨੂੰ ਦੱਸ ਦਿੱਤਾ ਹੈ ਨਹੀਂ, ਉਵੇਂ ਜੇਕਰ ਉਹਨਾਂ ਨੇ ਬੀੜੀਆਂ ਜਰਦਾ ਵਰਤਣਾ, ਉਵੇਂ ਜੇਕਰ ਬਾਥਰੂਮ ਜਾਣਾ ਕੋਈ ਉਹ ਨਹੀਂ ਹੱਥ ਧੋਣੇ। ਸਾਨੂੰ ਹੈ ਅਸੀਂ ਨੇ ਵੀ ਸਾਡੀ ਦਸਤਾਰ ਜੇ ਲਾਹੀ ਹੈ ਤਾਂ ਚੱਕ ਕੇ ਦਿਓ। ਇਹ ਸਾਡੀ ਜਿੱਤ ਸੀ, ਪੂਰੀ ਕੌਮ ਦੀ ਜਿੱਤ ਸੀ ਤੇ ਗੁਰੂ ਸਾਹਿਬ ਦੀ ਬਖਸ਼। ਨਹਿਰੋਂ ਵਾਂਗੂ ਬਰੋਬਰ ਦੇ ਗੱਡੀਆਂ ਨੇ ਨਾ ਬਰੋਬਰ ਖੜਾਉਣੀਆਂ ਪੈਂਦੀਆਂ, ਜਾ ਕੇ ਕਿਤੇ ਗੱਡੀ 'ਚ ਉਤਰਦੇ ਹੋ ਬਰੋਬਰ ਥੋੜਾ ਫੇਰ ਰੋਹ ਵੀ ਤਾਂ ਪੈ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਭੀਖੀ ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਆਂਗੇ। ਕਿਸਾਨੀ ਅੰਦੋਲਨ ਦੇ ਵਿੱਚ ਆਪਣੀ ਦਸਤਾਰ ਦੇ ਲਈ ਦਿੱਲੀ ਪੁਲਿਸ ਦੇ ਨਾਲ ਭਿੜਨ ਵਾਲਾ ਜੱਗੀ ਪੰਧੇਰ ਉਰਫ ਜੱਗੀ ਬਾਬਾ, ਜੱਗੀ ਬਾਬੇ ਨੇ ਜਿਹੜਾ ਭੀਖੀ ਬੱਸ ਸਟੈਂਡ ਦੇ ਵਿੱਚ ਇੱਕ ਵੱਖਰਾ ਉਪਰਾਲਾ ਸ਼ੁਰੂ ਕੀਤਾ ਗਾ ਸਰਦਾਈ ਪਿਆਉਣ ਦਾ ਲੋਕਾਂ ਨੂੰ।
ਜੇ ਥੋੜਾ ਬਰੋਬਰ ਤਾਂ ਰੱਖੋਗੇ ਤਾਂ ਆਪਦਾ ਤਾਂ ਤੁਹਾਡੀ ਤਾਂ।
ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਜੱਗੀ ਬਾਬਾ ਪੰਧੇਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਜੱਗੀ ਬਾਬਾ ਬਾਬਾ ਪੰਧੇਰ ਉਹ ਨੌਜਵਾਨ ਆ ਜਿਸ ਨੇ ਆਪਣੀ ਦਸਤਾਰ ਨੂੰ ਬਚਾਉਣ ਦੇ ਲਈ ਦਿੱਲੀ ਪੁਲਿਸ ਦੇ ਨਾਲ ਛੱਬੀ ਜਨਵਰੀ ਨੂੰ ਭਿੜ ਗਿਆ ਸੀ। ਹਾਲਾਂਕਿ ਜੱਗੀ ਪੰਧੇਰ ਉਸ ਦੇ ਵਿੱਚ ਬਹੁਤ ਜ਼ਖਮੀ ਹੋ ਗਿਆ ਸੀ, ਪਰ ਫਿਰ ਵੀ ਆਪਣੀ ਦਸਤਾਰ ਆ ਜਿਹੜਾ ਦਿੱਲੀ ਪੁਲਿਸ ਤੋਂ ਲੈ ਕੇ ਵਾਪਸ ਆਪਣੇ ਕਿਸਾਨ ਮੋਰਚੇ ਦੇ ਵਿੱਚ ਪਹੁੰਚਿਆ ਸੀ। ਜੱਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਾਈ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਜੱਗੀ ਬਾਬਾ ਜੀ, ਕੀ ਕਹੋਗੇ, ਤੁਸੀਂ ਵੱਖਰਾ ਉਪਰਾਲਾ ਸ਼ੁਰੂ ਕਰਿਆ ਹੈਗਾ, ਕੀ ਕਿਵੇਂ ਦੇਖਦੇ ਹੋ ਇਸ ਨੂੰ, ਕੀ ਸੋਚਿਆ ਵੀ?
ਦੇਖੋ ਜੀ, ਪਹਿਲੀ ਗੱਲ ਤਾਂ ਅਸੀਂ ਸਾਰੀ ਸੰਗਤ ਤੋਂ ਦੇਸਾਂ ਵਿਦੇਸਾਂ ਵਿੱਚ ਪੰਜਾਬ ਦੇ ਵਿੱਚ ਵਸਦੀਆਂ ਸੰਗਤਾਂ ਨਾਲ ਇਹ ਕਹਿ ਸਕਦੇ ਹਾਂ ਵੀ ਜੋ ਉਹਨਾਂ ਨੇ ਮਾਣ ਆਦਰ ਸਤਿਕਾਰ ਬਖਸ਼ਿਆ, ਉਹ ਜੋ ਸਾਨੂੰ ਸਪੋਰਟ ਕੀਤੀ, ਉਹ ਜਨਮ ਜਨਮ ਮੈਂ ਕਰਜ਼ਾ ਸੰਗਤ ਦਾ ਕਦੇ ਨਹੀਂ ਉਤਾਰ ਸਕਦਾ। ਇਹਦਾ ਇੱਕ ਮੇਰਾ ਉਪਰਾਲਾ ਕੀਤਾ ਗਿਆ। ਚਲੋ ਇੱਕ ਚਾਰ ਮਜ਼ਦੂਰ ਭਾਈ ਕੰਮ ਕਾਰ ਵੀ ਕਰਦੇ ਨੇ, ਜਿਹਦੇ ਉੱਤੇ ਇੱਕ ਆਪਣਾ ਗੁਰੂ ਨਾਨਕ ਸਾਹਿਬ ਦਾ ਫਲਸਫਾ ਦਿੱਤਾ ਹੋਇਆ ਸੀ ਜਿਹੜਾ ਕਿਰਤ ਕਰਨੀ, ਕਿਰਤ ਕਰੋ ਵੰਡ ਛਕੋ। ਇਸ ਦੇ ਉੱਤੇ ਜਿਹੜਾ ਆਪਣਾ ਉਪਰਾਲਾ ਕੀਤਾ ਹੈਗਾ ਸਰਦਾਈ ਦਾ ਕਿ ਜਿਹੜੇ ਪੰਜਾਬ ਦੇ ਨੌਜਵਾਨੀ ਹੈ ਤੇ ਚੰਗੀਆਂ ਸ਼ੁੱਧ ਚੀਜ਼ ਕੋਲਡ ਡਰਿੰਕ ਵਗੈਰਾ ਤੋਂ ਲੈ ਕੇ ਹਰ ਇੱਕ ਚੀਜ਼ ਜਿਹੜੀ ਜਿਵੇਂ ਸਟਿੰਗਾਂ ਪੀਂਦੇ ਨੇ ਅਤੇ ਜ਼ਹਿਰ ਪੀ ਰਹੇ ਨੇ। ਸਾਡੇ ਨੌਜਵਾਨੀ ਨੂੰ ਨਸ਼ਿਆਂ 'ਚ ਪਾਇਆ ਗਿਆ ਤੇ ਜਿਹੜਾ ਕੈਮੀਕਲ ਪਿਆਇਆ ਜਾ ਰਿਹਾ ਸਾਡੇ ਬੱਚਿਆਂ ਲਈ ਸਿਹਤ ਲਈ ਹਾਨੀਕਾਰਕ ਹੈ। ਸੋ ਇਹਦੇ ਵਿੱਚ ਸਾਂ ਬੱਸ ਸਟੈਂਡਾਂ 'ਤੇ ਹਰ ਥਾਂ 'ਤੇ ਸਰਦਈ ਦੀਆਂ ਜਿਹੜਾ ਆਪਾਂ ਕਹਿ ਸਕਦੇ ਹਾਂ ਉਪਰਾਲੇ ਸ਼ੁਰੂ ਹੋਏ ਨੇ ਤੇ ਬਹੁਤ ਚੰਗੀ ਗੱਲ ਆ। ਸਾਡੀ ਪੰਜਾਬ ਦੀ ਨੌਜਵਾਨੀ ਵੀ ਇਸ ਕਰਕੇ ਅਸੀਂ ਇਸ ਉਪਰਾਲਾ ਸ਼ੁਰੂ ਕੀਤਾ। ਸਾਡੇ ਕੋਲੇ ਨੌਜਵਾਨ ਵੀ ਮਿਲਣ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ, ਸਾਰਾ ਪੀਂਦੇ ਨੇ। ਬੱਚਿਆਂ ਲਈ ਵੀ ਸਿਹਤ ਖੁਰਾਕ ਚੰਗੀ ਹੈ। ਸੋ ਚੰਗੀਆਂ ਚੀਜ਼ਾਂ ਪੀਓ ਖਾਓ ਤੇ ਕਹਿ ਸਕਦੇ ਹਾਂ ਵੀ ਤੁਹਾਡੀ ਇੱਕ ਕਹਿ ਸਕਦੇ ਹਾਂ ਵੀ ਸਿਹਤ ਵਾਸਤੇ ਚੰਗੀ ਚੀਜ਼ ਚਾਹੀਦੀ ਹੈ।
ਜੱਗੀ ਜੀ, ਪੈਂਦਾ ਕੀ ਕੀ ਕੁਝ ਇਹਦੇ ਚ?
ਦੇਖੋ ਜੀ, ਇਹਦੇ ਵਿੱਚ ਬ੍ਰਹਮੀ ਬੂਟੀ ਪੈਂਦੀ ਹੈ, ਮਗਜ਼ ਪੈਂਦੇ ਨੇ, ਬਦਾਮ ਪੈਂਦੇ ਨੇ, ਕਾਲੀ ਮਿਰਚ ਪੈਂਦੀ ਹੈ, ਸੌਂਫ ਪੈਂਦੀ ਹੈ ਅਤੇ ਇਲਾਇਚੀ ਪੈਂਦੀ ਹੈ, ਦੁੱਧ ਪੈਂਦਾ ਤੇ ਸਰਬਲੋਹ ਦਾ ਜਿਹੜਾ ਵਿੱਚ ਸਾਡੇ ਕੋਲੇ ਬਾਟਾ ਹੈਗਾ ਉਹਦੇ ਵਿੱਚ ਵੀ ਉਹ ਵੀ ਪੈਂਦਾ ਗਾ। ਸੋ ਲਾਲ ਪੱਥਰ ਹੈ ਇਹਦੇ ਵਿੱਚ ਜਿਹੜਾ ਬਹੁਤ ਠੰਡਾ ਗਾ। ਸੋ ਚੰਗੀ ਚੀਜ਼ ਹੈ ਇਹਦੇ ਵਿੱਚ ਜਿਹੜਾ ਲਗਾਤਾਰ ਪੀ ਰਿਹਾ ਜਾਂ ਪੀ ਰਹੇ ਨੇ ਉਹਨਾਂ ਵਾਸਤੇ ਇੱਕ ਇੱਕ ਚਾਹ ਵੀ ਛੁੱਟ ਜਾਂਦੀ ਹੈ ਪੀਣ ਤੋਂ।
ਜਿਹੜਾ ਕੋਈ ਚਾਹ ਪੀਂਦਾ, ਚਾਹ ਵੀ ਛੁੱਟ ਜਾਂਦੀ ਹੈ। ਸੋ ਨਸ਼ੇ ਤੇ ਵੀ ਨਹੀਂ ਜਿਹੜਾ ਨੌਜਵਾਨ ਲੰਮਾ ਲੱਗ ਗਿਆ ਜਾਂ ਕੋਈ ਬੱਚੇ ਪੀਂਦੇ ਨੇ, ਨਸ਼ੇ ਤੇ ਨਹੀਂ ਲੱਗਦੇ ਹੈਗੇ। ਸੋ ਜ਼ਹਿਰ ਹੈ, ਕੋਲਡ ਡਰਿੰਕ ਵਗੈਰਾ ਪੀਂਦੇ ਨੇ, ਚੰਗੀ ਚੀਜ਼ ਖਾਣੀ ਪੀਣੀ ਚਾਹੀਦੀ ਹੈ। ਸੋ ਰਹੀ ਗੱਲ ਜਿਵੇਂ ਰੇਹੜੀਆਂ ਨੇ ਸਾਡੇ ਕੋਲੇ ਜਾਂ ਯੂਪੀ ਬਿਹਾਰ ਦੇ ਭਈਏ ਰੇਹੜੀਆਂ ਲਾਉਂਦੇ ਨੇ, ਸੋ ਅਸੀਂ ਆ ਕੇ ਸਾਨੂੰ ਦੱਸਦੇ ਤਾਂ ਹੈ ਨਹੀਂ, ਉਵੇਂ ਜੇਕਰ ਉਹਨਾਂ ਨੇ ਬੀੜੀਆਂ ਜਰਦਾ ਵਰਤਣਾ, ਉਵੇਂ ਜੇਕਰ ਬਾਥਰੂਮ ਜਾਣਾ ਕੋਈ ਉਹ ਨਹੀਂ ਹੱਥ ਧੋਣੇ। ਸਾਨੂੰ ਘੱਟੋ ਘੱਟ ਇੰਨਾ ਕੁ ਤਾਂ ਆਪਣੀ ਸਿਹਤ ਲਈ ਜੇ ਘੱਟੋ ਘੱਟ ਉਹ ਬੰਦਿਆਂ ਕੋਲੋਂ ਅਸੀਂ ਪੰਜਾਬੀ ਬੰਦੇ ਆਪਣੇ ਕੰਮ ਕਾਰ ਕਰਨ ਤੇ ਉਹਨਾਂ ਕੋਲੋਂ ਅਸੀਂ ਜਿਹੜਾ ਸਾਫ਼ ਸੁਥਰੀ ਚੀਜ਼ ਖਾਈਏ, ਉਹੋ ਜਿਹਾ ਹੀ ਜੀਵਨ ਹੋਣਾ ਜਿਹੋ ਜਿਹਾ ਹੱਥ ਤੱਕ ਅਸੀਂ ਖਾਵਾਂਗੇ।
ਜੱਗੀ ਜੀ, ਅੱਜ ਕੱਲ੍ਹ ਦੇ ਨੌਜਵਾਨ ਜਿਹੜਾ ਕਹਿੰਦੇ ਐਨਰਜੀ ਡਰਿੰਕ ਬਹੁਤ ਜ਼ਿਆਦਾ ਵਰਤਦੇ ਨੇ, ਉਹਨਾਂ ਨੂੰ ਕੀ ਕਹੋਗੇ?
ਉਹ ਇਹੀ ਕਹਿ ਸਕਦਾ ਵੀ ਉਹਨਾਂ ਨੌਜਵਾਨਾਂ ਨੂੰ ਮੇਰੇ ਵੀਰ ਇਹ ਚੀਜ਼ ਹੈ ਜਿਹੜਾ ਸਰਦਾਈ ਦਾ, ਭਾਵੇਂ ਜਿੱਥੇ ਇੰਨਾ ਪੈਸਾ ਲਾ ਕੇ, ਭਾਵੇਂ ਉਹ ਇਹ ਨਹੀਂ ਹੈਗਾ ਵੀ ਸਾਡੇ ਕੋਲ ਹੀ ਸਪੈਸ਼ਲ ਚੱਲ ਕੇ ਆਉਣ, ਭਾਵੇਂ ਆਪਣੇ ਘਰ 'ਚ ਤਿਆਰ ਕਰਕੇ ਆਪਣੇ ਭਵਿੱਖ ਨੂੰ, ਆਪਣੇ ਬੱਚਿਆਂ ਲਈ ਆਉਣ ਵਾਲੀਆਂ ਨਸਲਾਂ ਬਚਾਉਣੀਆਂ, ਜਿਵੇਂ ਦੀਪ ਕਹਿੰਦਾ ਸੀ, ਉਹ ਆਪਣੀਆਂ ਨਸਲਾਂ ਨੂੰ ਬਚਾਉਣ ਦਾ ਉਪਰਾਲਾ ਵੀ ਹੋਊਗਾ ਤੇ ਆਪਣੇ ਬੱਚੇ ਵੀ ਜਿਹੜੇ ਹੈਗੇ ਨੇ ਚੰਗੀ ਚੀਜ਼ ਤੁਸੀਂ ਪੀਓਗੇ ਤੇ ਬੱਚੇ ਵੀ ਪੀਣਗੇ, ਭਾਵੇਂ ਆਪਣੇ ਘਰ 'ਚ ਬਣਾ ਕੇ ਪੀ ਸਕਦੇ ਹੋ, ਕੋਈ ਚੱਕਰ ਨਹੀਂ। ਤੇ ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਵੀ ਖਹਿੜਾ ਛੱਡੋ।
ਆਪਾਂ ਕਿਸਾਨੀ ਅੰਦੋਲਨ ਤੇ ਚੱਲਦੇ ਹਾਂ ਜੱਗੀ ਜੀ। ਦਿੱਲੀ ਦੇ ਵਿੱਚ ਇੱਕ ਤੁਹਾਡੀ ਫੋਟੋ ਵੀਡੀਓ ਕਾਫੀ ਵਾਇਰਲ ਹੁੰਦੀ ਹੈਗੀ ਦਸਤਾਰ ਵਾਲੀ, ਤੁਹਾਡੇ ਸਿਰ ਦੇ ਵਿੱਚੋਂ ਜਿਹੜਾ ਖੂਨ ਨਿਕਲ ਰਿਹਾ ਹੈਗਾ, ਤੁਸੀਂ ਦਿੱਲੀ ਪੁਲਿਸ ਦੇ ਵਿੱਚ ਘੇਰੇ ਦੇ ਵਿੱਚ ਘਿਰੇ ਹੋਵੋਗੇ, ਉਹ ਅਸਲੀ ਘਟਨਾ ਕੀ ਸੀ, ਪੂਰੀ ਜਾਣਕਾਰੀ ਦਿਓਗੇ ਉਹਦੇ ਬਾਰੇ?
ਦੇਖੋ ਜੀ, ਸਾਰਾ ਸੋਸ਼ਲ ਮੀਡੀਆ ਤੇ ਪੈ ਚੁੱਕੀਆਂ ਵੀਡੀਓ, ਬਹੁਤ ਸਾਰਾ ਇੰਟਰਨੈਸ਼ਨਲ ਚੱਲ ਗਈਆਂ ਨੇ ਗੱਲਾਂ ਸਾਰੀਆਂ। ਉਹਦੇ ਵਿੱਚ ਤਾਂ ਦੀਪ ਬਾਈ ਕਹਿੰਦਾ ਹੁੰਦਾ ਸੀ, ਦੀਪ ਸਿੱਧੂ, ਕਲਾ ਵਰਤਦੀ ਹੈ, ਇਹ ਸਾਨੂੰ ਸਾਡੇ ਕੋਲ ਕਬਲਟੀ ਨਹੀਂ ਰਹੀ, ਸਾਡੇ ਕੋਲ ਨਿਤਨੇਮ ਰਿਹਾ, ਸਾਡੇ ਕੋਲ ਸੇਵਾ ਸਿਮਰਨ ਨਹੀਂ ਰਿਹਾ। ਇਹ ਕਲਾ ਦੀਪ ਸਿੱਧੂ ਬਾਈ ਕਹਿੰਦਾ ਹੁੰਦਾ ਸੀ, ਉਹ ਕਲਾ ਵਰਤ ਰਹੀ ਹੈ, ਅੱਜ ਵੀ ਵਰਤ ਰਹੀ ਹੈ। ਉਹ ਵੀ ਕਲਾ ਗੁਰੂ ਸਾਹਿਬ ਦੀ ਹੀ ਦੇਣ ਸੀ। ਜੇ ਅਸੀਂ ਆਪਣੇ ਆਪ ਨੂੰ ਆਖੀਏ ਵੀ ਅਸੀਂ ਹੀਰੋ ਹਾਂ ਕੋਈ, ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਰਾਜ ਦੀ ਉੱਥੇ ਕਲਾ ਨਾ ਵਰਤੀ, ਸਾਡੀ ਪੂਰੀ ਸਿੱਖ ਕੌਮ ਦਾ ਜਿਹੜਾ ਸਿਰ ਉੱਚਾ ਜਾਂ ਪੱਗ ਦਸਤਾਰ ਦੇ ਲਈ ਜਿਹੜਾ ਉਹ ਜਿਹੜਾ ਉੱਥੋਂ ਲੈਤੀ ਹੈ ਪ੍ਰਸ਼ਾਸਨ ਦੇ ਕੋਲੋਂ, ਆਪਾਂ ਜੇ ਦਸਤਾਰ ਉਹਨਾਂ ਨੇ ਲਾਹੀ ਤਾਂ ਜ਼ਰੂਰਤ ਨਾ ਉਹਨਾਂ ਤੋਂ ਦਸਤਾਰ ਡਿੱਗੀ ਹੋਈ ਪੱਗ ਉਹਨਾਂ ਤੋਂ ਹੀ ਪ੍ਰਸ਼ਾਸਨ ਨੂੰ ਕਿਹਾ ਅਸੀਂ ਨੇ ਵੀ ਸਾਡੀ ਦਸਤਾਰ ਜੇ ਲਾਹੀ ਹੈ ਤਾਂ ਚੱਕ ਕੇ ਦਿਓ। ਇਹ ਸਾਡੀ ਜਿੱਤ ਸੀ, ਪੂਰੀ ਕੌਮ ਦੀ ਜਿੱਤ ਸੀ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸੀ।
ਦਿੱਲੀ ਦੇ ਵਿੱਚ ਤੁਸੀਂ ਜਮਾਂ ਇੱਕ ਤਰ੍ਹਾਂ ਜਿਹੜਾ ਹੀਰੋ, ਜਿਵੇਂ ਤੂੰ ਕਹਿ ਸਕਦੇ ਪੰਜਾਬੀ ਦੇ ਵਿੱਚ ਵੀ ਹੀਰੋ ਬਣ ਕੇ ਨਿਕਲੇ ਸੀ, ਉਸ ਪੁਲਿਸ ਦੀ ਨੂੰ ਤੁਸੀਂ ਲਲਕਾਰ ਰਹੇ ਸੀਗੇ।
ਇਸ ਦੇਖੋ, ਬਖਸ਼ਿਸ਼ ਤੋਂ ਬਿਨਾਂ ਕੁਛ ਨਹੀਂ। ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਉਹ ਬਖਸ਼ਿਸ਼ ਕਿੱਥੋਂ, ਉਹ ਆਪਾਂ ਕਹਿ ਸਕਦੇ ਹਾਰਸ ਪਾਵਰ, ਹਾਰਸ ਪਾਵਰ ਕਿੰਨੀ ਵਰਤ ਰਹੀ ਆ। ਕੋਈ ਗੱਡੀਆਂ ਕਾਰਾਂ ਬਣਾਈਆਂ, ਕੋਈ ਨੱਬੇ ਪਾਵਰ ਦੀਆਂ, ਕੋਈ ਡੇਢ ਸੌ ਕਿਲੋਮੀਟਰ ਦੀ ਰਫ਼ਤਾਰ ਤੇ ਚੱਲ ਰਹੀਆਂ, ਪਰ ਜਿਹੜੀ ਹਾਰਸ ਪਾਵਰ ਸੀਗੀ, ਹੁਣ ਟਰਾਂਸਫਾਰਮ ਨੇ ਉਹਦੇ ਮੀਨਿੰਗ ਰੱਖੇ, ਮੀਨਿੰਗ ਰੱਖਿਆ ਜਾਂਦਾ, ਉਹ ਕੋਈ ਕਿੰਨੇ ਹਾਰਸ ਪਾਵਰ ਰੱਖੀ ਜਾਂਦੀ ਹੈ, ਕੋਈ ਪੱਚੀ ਪਾਵਰ ਦਾ, ਕੋਈ ਪੰਜਾਹ ਪਾਵਰ ਦਾ। ਪਰ ਮੈਨੂੰ ਮੇਰੇ ਮਾਲਕ ਦੀ ਇੰਨੀ ਕੁ ਪਾਵਰ ਉਹ ਮਿਲ ਰਹੀ ਸੀ ਕਿ ਜੇ ਆਪਾਂ ਪੁਰਾਤਨ ਸਮੇਂ ਦੇ ਵਿੱਚ ਕਹਿ ਸਕਦੇ ਸੀ ਵੀ ਗੁਰੂ ਸਾਹਿਬ ਸਵਾ ਲੱਖ ਨਾਲ ਇੱਕ ਸਿੱਖ ਨੂੰ ਲੜਾ ਦਿੰਦੇ ਸੀ, ਇੱਕ ਸਿੰਘ ਨੂੰ, ਇਹ ਉਹ ਦੂਰ ਨਹੀਂ ਸਮਾਂ, ਅੱਜ ਵੀ ਗੁਰੂ ਸਾਹਿਬ ਕਿਸੇ ਤੇ ਨਜ਼ਰ ਕਰ ਦੇਣ, ਸਾਡੇ ਸਿੱਖਾਂ 'ਚੋਂ ਕੁਆਲਿਟੀ ਹੋਵੇ, ਉਹ ਅੰਦਰ ਸਿਸਟਮ ਬਣ ਜੇ, ਪ੍ਰਮਾਤਮਾ ਪ੍ਰਤੀ ਉਹ ਉੱਤੇ ਭਰੋਸਾ ਬਣ ਜੇ। ਅੱਜ ਵੀ ਗੁਰੂ ਸਾਹਿਬ ਬੈਠੇ ਨਜ਼ਰ ਕਰਦੇ ਨੇ। ਅੱਜ ਵੀ ਇੱਕ ਸਿੱਖ ਨੂੰ ਗੁਰੂ ਤੇ ਭਰੋਸਾ ਰੱਖ ਕੇ ਕਹਿਣਾ, ਮੈਂ ਆਪਣੇ ਤੇ ਭਰੋਸਾ ਰੱਖ ਕੇ ਨਹੀਂ ਕਹਿੰਦਾ, ਅੱਜ ਵੀ ਗੁਰੂ ਸਾਹਿਬ ਜੇ ਕਿਤੇ ਨਜ਼ਰ ਕਰ ਦੇਣ, ਪਰ ਸਾਡਾ ਸਿੰਘ ਅੱਜ ਵੀ ਸਵਾ ਲੱਖ ਨਾਲ ਲੜ ਸਕਦਾ ਹੈ।
ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨ ਨਸ਼ਿਆਂ ਦੇ ਦਲਦਲ ਵਿੱਚ ਧੱਸ ਰਹੇ ਨੇ। ਜੱਗੀ ਪੰਧੇਰ ਨੇ ਉਸ ਨੂੰ ਸਾਈਡ ਤੇ ਲਿਆਉਣ ਦੇ ਲਈ ਇੱਕ ਵੱਖਰਾ ਉਪਰਾਲਾ ਸ਼ੁਰੂ ਕੀਤਾ ਗਿਆ, ਇਸ ਨੂੰ ਕਿਵੇਂ ਦੇਖ ਰਹੇ ਹੋਗੇ?
ਦੇਖੋ, ਅਸੀਂ ਕਹਿੰਦੇ ਹਾਂ, ਜਿਵੇਂ ਹੁਣ ਮੈਂ ਰੇਹੜੀਆਂ ਦੀ ਗੱਲ ਕਰਦਾ, ਜਿਵੇਂ ਹੁਣ ਸਾਡੇ ਬੱਸ ਸਟੈਂਡਾਂ ਦੇ ਵਿੱਚ ਮੰਨ ਲਓ ਹਰ ਥਾਂ ਤੇ ਜਿਹੜਾ ਹੈਗੇ ਨੇ ਸਫਾਈ ਕਰਮਚਾਰੀ ਨੇ ਜਿਹੜੇ ਹੈਗੇ ਨੇ, ਉਹ ਵੀ ਬਿਹਾਰ ਦਾ, ਕੋਈ ਕਿਤੋਂ ਦਾ, ਕੋਈ ਕਿਤੋਂ ਦਾ। ਦੇਖੋ, ਸਾਡੇ ਪੰਜਾਬ ਦੇ ਨੌਜਵਾਨ ਨੇ ਜਿਹੜੇ, ਮੈਂ ਬੇਨਤੀ ਕਰਦਾ, ਸਿਆਣੇ ਨੇ, ਸਮਝਦਾਰ ਨੇ। ਦੇਖੋ, ਜੌਬ ਵਗੈਰਾ ਤਾਂ ਸਰਕਾਰਾਂ ਦੇ ਤੁਸੀਂ ਦੇਖ ਹੀ ਚੁੱਕੇ ਹੋ ਤੁਸੀਂ, ਉਹ ਵੀ ਬਾਹਰਲੀਆਂ ਸਟੇਟਾਂ ਤੇ ਇੱਥੇ ਜਾ ਕੇ ਫਿੱਟ ਕਰਤੇ, ਚਾਹੇ ਟੋਲ ਪਲਾਜ਼ੇ ਹੋਣ, ਚਾਹੇ ਸਰਕਾਰੀ ਬੈਂਕਾਂ ਨੇ, ਚਾਹੇ ਪ੍ਰਾਈਵੇਟ ਜੰਪ ਬੈਂਕਾਂ ਨੇ, ਉੱਥੇ ਬਾਹਰ ਤੋਂ ਲਿਆ ਕੇ ਫਿੱਟ ਕੀਤੇ ਗਏ ਨੇ। ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ, ਜੌਬ ਨਹੀਂ ਦਿੱਤੀ ਗਈ, ਉਹਨਾਂ ਨੂੰ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲਾ ਕੇ ਵਿਦੇਸ਼ਾਂ ਨੂੰ ਜਾਣਾ ਪਿਆ। ਜੇ ਸਰਕਾਰ ਸਿਸਟਮ ਇੱਥੋਂ ਦਾ ਉਹਨਾਂ ਨੂੰ ਸਾਂਭਦਾ ਤਾਂ ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਸੀ ਪੈਣੀ। ਦੂਜਾ, ਯੂਪੀ ਬਿਹਾਰ ਦੇ ਜਿਹੜੇ ਬਈਏ ਉੱਥੋਂ ਦੇ ਆ ਕੇ ਕੰਮਕਾਰ ਕਰਦੇ ਨੇ, ਸਾਡੇ ਪੰਜਾਬੀ ਕੰਮ ਕਰਕੇ ਖੁਸ਼ੀ ਨਹੀਂ, ਉਹਨਾਂ ਨੂੰ ਲਾਂਭਾ ਨਹੀਂ ਕੋਈ। ਸਾਡੇ ਕੰਮ ਕਰ ਜੇ ਕੋਈ ਕਰਦਾ ਵੀ ਹੈ ਤਾਂ ਉਹਨੂੰ ਜਲੀਲ ਕਰਦੇ ਨੇ ਵੀ ਯਾਰ ਤੂੰ ਆਹ ਕੰਮ ਕਰ ਲਿਆ, ਤੂੰ ਆਹ ਕੰਮ ਕਰ ਲਿਆ। ਭਾਵੇਂ ਮੇਰਾ ਇੰਟਰਨੈਸ਼ਨਲ ਚਿਹਰਾ ਸੀ, ਇੰਟਰਨੈਸ਼ਨਲ ਭਾਵੇਂ ਆਪਣਾ ਚਿਹਰਾ ਸੀਗਾ, ਅਸੀਂ ਇੱਕ ਕਹਿ ਸਕਦੇ ਹਾਂ, ਇੱਕ ਕਿਰਤ ਸ਼ੁਰੂ ਕੀਤੀ ਹੈ ਵੀ ਸਾਰੇ ਜੇ ਅਸੀਂ ਕਰ ਸਕਦੇ ਹਾਂ। ਜਿਵੇਂ ਕਹਿਤਾ ਸੀ ਮੇਰੇ ਵੀਰ ਪੱਤਰਕਾਰ ਕਹਿੰਦੇ ਵੀ ਤੁਹਾਨੂੰ ਵਿਦੇਸ਼ਾਂ ਦੀਆਂ ਸੰਗਤਾਂ ਨੇ ਤੁਹਾਨੂੰ ਵੈਸੇ ਨਹੀਂ ਕੋਈ ਕਮੀ ਛੱਡਣੀ ਸੀ। ਚਲੋ ਸ਼ੁਕਰੀਆ, ਧੰਨਵਾਦ ਉਹਨਾਂ ਦਾ ਵੀ ਇੱਕ ਉਹ ਵੀ ਮੇਰੇ ਭਰਾ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਵੀ ਕੰਮ ਕਰ ਕਰ ਰਹੇ ਨੇ। ਸਾਡਾ ਜਿੰਨਾ ਕੁ ਰੁਤਬਾ ਵੱਖਰੀ ਗੱਲ ਹੈ ਵੀ ਸਾਨੂੰ ਕੰਮ ਕਰਨ ਕਿਰਤ ਕਰਨੀ ਚਾਹੀਦੀ ਹੈ, ਨਾ ਕਿ ਉਹ ਪ੍ਰਵਾਸੀਆਂ ਨੂੰ ਲਾਂਭਾ ਤਾਂ ਦੇਣ ਜੋਗਰੇ ਆਪਾਂ ਹੈ ਹੀ ਨਹੀਂ, ਕਿਉਂਕਿ ਉਹ ਆਪਦਾ ਉਹ ਬਾਹਰੋਂ ਆ ਕੇ ਆਪਣੇ ਬੱਚਿਆਂ ਦੀਆਂ ਪੜ੍ਹਾਈਆਂ ਦੀਆਂ ਫੀਸਾਂ ਵੀ ਕੱਢਦੇ ਨੇ, ਮੀਟਰ ਬਿੱਲ ਦੇ ਬਿੱਲ ਵੀ ਭਰਦੇ ਨੇ ਮੀਟਰਾਂ ਦੇ, ਆਪਣੇ ਬੱਚੇ ਵੀ ਪਾਲਦੇ ਨੇ, ਕਿਰਾਏ ਤੇ ਮਕਾਨ ਲੈ ਕੇ ਆਪਣੇ ਉਹ ਵੀ ਲੈ ਕੇ ਆਪਣਾ ਪ੍ਰਬੰਧ ਚਲਾ ਰਹੇ ਨੇ। ਉਹਨਾਂ ਨੂੰ ਕੋਈ ਲਾਂਭਾ ਨਹੀਂ। ਸਾਡੇ ਪੰਜਾਬ ਦੇ ਨੌਜਵਾਨ ਇੱਥੇ ਰਹਿ ਕੇ ਵਿਹਲੜਪਣਾ ਜਿਵੇਂ ਕਹਿ ਸਕਦੇ ਹਾਂ ਵੀ ਕੰਮ ਕਰਨ ਲਈ ਤਿਆਰ ਨਹੀਂ। ਉਹਨਾਂ ਨੇ ਆ ਕੇ ਤਾਂ ਫਿੱਟ ਹੋਣਾ ਹੀ ਹੋਣਾ ਜਦੋਂ ਅਸੀਂ ਕੰਮ ਨਹੀਂ ਕਰਾਂਗੇ। ਉਹ ਸਪੇਸ ਆ ਉਹ ਖਾਲੀ, ਉਹ ਭਰਨਗੇ, ਉਹ ਰਹਿ ਰਹੇ ਨੇ ਆ ਕੇ, ਉਹਦਾ ਕੰਮ ਕਰਕੇ ਆਪਣਾ ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਲਈ ਬੈਠੇ ਨੇ ਉਹ, ਪਰ ਉਹਨਾਂ ਨੇ ਕੰਮ ਕਰਕੇ ਇੱਥੇ ਉਹਨਾਂ ਪਾਦਾ ਕੈਨੇਡਾ ਅਮਰੀਕਾ ਉਰੇ ਹੈ।
ਬਿਲਕੁਲ, ਇਹ ਸਨ ਜੱਗੀ ਬਾਬਾ ਉਰਫ ਜੱਗੀ ਪੰਧੇਰ, ਜਿਨ੍ਹਾਂ ਵੱਲੋਂ ਦਿੱਲੀ ਅੰਦੋਲਨ ਦੇ ਵਿੱਚ ਆਪਣਾ ਇੱਕ ਮਹੱਤਵਪੂਰਨ ਜਿਹੜਾ ਯੋਗਦਾਨ ਪਾਇਆ ਗਿਆ ਹੈ। ਦਿੱਲੀ ਦੇ ਵਿੱਚ ਦਸਤਾਰ ਬਚਾਉਣ ਦੇ ਲਈ ਜਿਹੜਾ ਦਿੱਲੀ ਪੁਲਿਸ ਦੇ ਨਾਲ ਭਿੜ ਗਏ ਸੀ, ਉਹਨਾਂ ਵੱਲੋਂ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੇ ਬੱਸ ਸਟੈਂਡ ਦੇ ਵਿੱਚ ਆ ਜਿਹੜਾ ਵੱਖਰਾ ਉਪਰਾਲਾ ਸ਼ੁਰੂ ਕੀਤਾ ਗਿਆ। ਉਹ ਆਪਣੀ ਕਿਰਤ ਕਰਦੇ ਨੇ, ਸਰਦਈ ਬਣਾਉਂਦੇ ਨੇ ਤੇ ਲੋਕਾਂ ਨੂੰ ਵਰਤਾਉਂਦੇ ਨੇ। ਅੱਜ ਲੋੜ ਹੈ ਇਹਨਾਂ ਨੌਜਵਾਨਾਂ ਦੀ ਬਾਂਹ ਫੜਨ ਦੀ, ਜਿਹੜੇ ਉਸ ਸਮੇਂ ਸਾਡੇ ਅੰਦੋਲਨਾਂ ਦੇ ਹੀਰੋ ਸੀ ਤੇ ਅੱਜ ਸਾਡੇ ਲਈ ਉਹ ਕਿਰਤ ਕਰ ਰਹੇ ਨੇ, ਸਾਡੇ ਲਈ ਜਿਹੜਾ ਸ਼ੁੱਧ ਜਿਹੜਾ ਵਧੀਆ ਜਿਹੜਾ ਸਮਾਨ ਆ ਸਾਨੂੰ ਖਾਣ ਪੀਣ ਨੂੰ ਦੇ ਰਹੇ ਨੇ। ਅੱਜ ਲੋੜ ਆ ਇਹਨਾਂ ਨੌਜਵਾਨਾਂ ਦੀ ਬਾਂਹ ਫੜਨ ਦੀ, ਹਰ ਇੱਕ ਨੌਜਵਾਨ ਨੂੰ ਇਹਨਾਂ ਦੀ ਤਰ੍ਹਾਂ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕਰਨ ਦੀ, ਆਪਣੀ ਜਿਹੜੀ ਕਿਰਤ ਸ਼ੁਰੂ ਕਰਨ ਦੀ। ਬੇਸ਼ੱਕ ਜੱਗੀ ਪੰਧੇਰ ਦਿੱਲੀ ਅੰਦੋਲਨ ਦਾ ਹੀਰੋ ਰਿਹਾ, ਪਰ ਉਹਨਾਂ ਨੇ ਆਪਣੀ ਕਿਰਤ ਨਹੀਂ ਛੱਡੀ।
ਤੇ ਅੱਜ ਵੀ ਆਪਣੀ ਉਹ ਕਿਰਤ ਕਰ ਰਹੇ ਨੇ। ਕਸਬਾ ਭੀਖੀ ਦੇ ਵਿੱਚ ਜਿਹੜਾ ਸਰਦਾਈ ਦੀ ਆਪਣੀ ਜਿਹੜੀ ਆ ਕਿਰਤ ਦੇ ਨਾਲ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਅੱਜ ਲੋੜ ਆ ਇਹਨਾਂ ਦੇ ਸਾਥ ਦੇਣ ਦੀ। ਹਰ ਇੱਕ ਵਿਅਕਤੀ ਇਹਨਾਂ ਦੇ ਕੋਲੇ ਆਪਣਾ ਜਿਹੜਾ ਬਣਦਾ ਯੋਗਦਾਨ ਜ਼ਰੂਰ ਪਾਵੇ। ਜੀਵਨ ਸਿੰਘ ਕ੍ਰਾਂਤੀ, ਭੀਖੀ, ਮਾਨਸਾ।